BGC news ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਚਮਕੌਰ ਸਿੰਘ ਖਾਨਪੁਰ ਫਕੀਰਾਂ। ਅੱਜ ਅਸੀਂ ਗੱਲ ਕਰਾਂਗੇ ਕਿਉਂਕਿ ਮੇਰੇ ਪਿੰਡ ਦੇ ਜਿਹੜੀਆਂ ਗੱਲਾਂ ਹੁੰਦੀਆਂ ਨੇਗੀਆਂ, ਇਹ ਤੁਸੀਂ ਆਮ ਚੈਨਲ ਤੇ ਦੇਖੀਆਂ ਹੋਣਗੀਆਂ, ਪਰ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਸਰਪੰਚਾਂ ਨੇ ਕੰਮ ਕੀਤੇ ਨੇ, ਕੰਮ ਕਰਨ ਨੂੰ ਬੇਸ਼ੱਕ ਬਹੁਤ ਸਾਰੀਆਂ ਗ੍ਰਾਂਟਾਂ ਵੀ ਆਈਆਂ ਨੇਗੀਆਂ, ਗ੍ਰਾਂਟਾਂ ਲਾਈਆਂ ਵੀ ਗਈਆਂ ਨੇਗੀਆਂ। ਮੈਂ ਪਿਛਲੇ ਸਮੇਂ ਦੀ ਗੱਲ ਕਰੂੰਗਾ, ਇੱਕ ਮੁੱਖ ਮੰਤਰੀ ਨੇ ਕਿਹਾ ਸੀਗਾ ਵੀ ਗਲੀਆਂ ਨਾਲੀਆਂ 25-30 ਸਾਲਾਂ ਤੋਂ ਬਣਦੀਆਂ ਆ ਰਹੀਆਂ ਨੇ, ਪਰ ਗਲੀਆਂ ਨਾਲੀਆਂ ਦਾ ਕੰਮ ਹਜੇ ਤੱਕ 25-30 ਸਾਲਾਂ ਤੋਂ, ਫਿਰ ਵੀ 70 ਸਾਲ ਹੋ ਗਏ, ਇਹ ਤੋੜਤੀਆਂ, ਬਣਾਤੀਆਂ, ਫਿਰ ਚੱਲਦੀਆਂ, ਇਸੇ ਤਰ੍ਹਾਂ ਹੀ ਚੱਲਦਾ ਰਿਹਾ ਹੈ। ਪਰ ਜਦੋਂ ਕੋਈ ਸਰਪੰਚ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਨਵਾਂ ਕੰਮ ਕਰਦਾ ਹੈ, ਉਹ ਦੇਖਣ ਵਿੱਚ ਆ ਜਾਂਦਾ ਹੈਗਾ। ਇੱਥੇ ਸਭ ਤੋਂ ਸੁੰਦਰ ਬੱਸ ਸਟੈਂਡ ਬਣਾਇਆ ਗਿਆ ਹੈ ਪਿੰਡ ਦੇ ਵਿੱਚ, ਡਿਉਢੀ ਬਣਾਇਆ ਗਿਆ ਪਿੰਡ ਤੂਰ ਬੰਜਾਰਾ। ਜਦੋਂ ਅਸੀਂ ਦਿੱਲੀ ਨੂੰ ਜਾਂਦੇ ਹਾਂ ਸੰਗਰੂਰ ਤੋਂ, ਨੈਸ਼ਨਲ ਹਾਈਵੇ ਦੇ ਉੱਪਰ ਬਿਲਕੁਲ ਪਿੰਡ ਉੱਪਰ ਬਣਿਆ ਹੈਗਾ। ਪਿੰਡ ਦੇ ਪਿੱਛੇ ਬੇਸ਼ੱਕ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਜਿਹੜੀ ਡਿਉਢੀ ਬਣੀ ਹੈਗੀ, ਬੱਸ ਸਟੈਂਡ ਬਣਿਆ। ਇੱਥੇ ਗੱਲਬਾਤ ਕਰ ਲੈਂਦੇ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਸਾਡੇ ਚੈਨਲ ਤੇ ਆਪ ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਸਰਪੰਚ ਸਾਹਿਬ, ਕਿਉਂਕਿ ਤੁਸੀਂ ਬੱਸ ਸਟੈਂਡ ਤੇ ਜਿਹੜੀ ਡਿਉਢੀ ਬਣਾਈ ਗਈ ਹੈ, ਬਹੁਤ ਸੁੰਦਰ ਹੈਗੀ, ਜਿਹੜਾ ਗੇਟ ਬਣਾਇਆ ਗਿਆ ਹੈ, ਤੇ ਇਹਦੇ ਲਈ ਤੁਹਾਨੂੰ ਪਹਿਲਾਂ ਤਾਂ ਵਧਾਈ ਦਿੰਦੇ ਹਾਂ ਅਸੀਂ। ਤੇ ਦੂਸਰੀ ਗੱਲ, ਇਹ ਤੁਹਾਨੂੰ ਜਿਹੜਾ ਨਕਸ਼ਾ ਬਣਾਉਣ ਦਾ ਕਿ ਮਨ ਦੇ ਵਿੱਚ ਕਿੱਦਾਂ ਆਇਆ, ਕਿਉਂਕਿ ਕਿੱਥੋਂ ਨਕਸ਼ਾ ਲਿੱਤਾ, ਗੱਲਬਾਤ ਕਰਾਂਗੇ।
ਨਹੀਂ, ਬਸ ਇੱਕ ਨਕਸ਼ਾ ਤਾਂ ਇਹਦਾ ਕੋਈ ਨਹੀਂ ਲਿਆ ਜੀ ਅਸੀਂ ਨੇ। ਸਿਰਫ ਇੱਕ ਅੰਦਰ ਸੀਗਾ ਵੀ ਜੋ ਚੀਜ਼ਾਂ ਪਿੰਡ ਚੋਂ ਅਲੋਪ ਹੋ ਚੁੱਕੀਆਂ ਨੇ, ਆਪਣੇ ਪਿੰਡਾਂ 'ਚ ਅੱਜ ਕੱਲ੍ਹ ਦੇਖਣ ਨੂੰ ਨਹੀਂ ਮਿਲਦੀਆਂ, ਵੀ ਕੋਈ ਵੱਖਰੀ ਜਿਹੀ ਚੀਜ਼ ਬਣਾਈਏ ਵੀ ਜਿਹਦੇ ਨਾਲ ਮੇਰੇ ਪਿੰਡ ਦਾ ਨਾਂ ਤੇ ਏਰੀਏ 'ਚ ਵੀ ਸਾਡਾ ਨਾਂ ਹੋਵੇ। ਤੇ ਫਿਰ ਇੱਕ ਇਹ ਸੀਗਾ ਵੀ ਸਾਡੇ ਪਿੰਡ ਦਾ ਪਹਿਲਾਂ ਬਹੁਤ ਮਤਲਬ ਕਿ ਬੁਰਾ ਹਾਲ ਸੀਗਾ ਜੀ, ਸੜਕ ਨਹੀਂ ਸੀ, ਕੋਈ ਰਸਤਾ ਨਹੀਂ ਸੀਗਾ, ਤੇ ਹਰੇਕ ਬੰਦਾ ਮਖੌਲ ਜਿਹਾ ਕਰਦਾ ਹੁੰਦਾ ਵੀ ਜੇ ਪੁੱਛ ਲੈਂਦੇ ਵੀ ਕਿਹੜਾ ਪਿੰਡ ਆ, ਤੂਰ ਬੰਜਾਰਾ, ਟਿਚਰਾਂ ਜਿਹੀਆਂ ਕਰਦੇ ਸੀਗੇ। ਬਸ ਉਹ ਇੱਕ ਅੰਦਰ ਸੀਗਾ ਵੀ ਇੱਥੇ ਉਹ ਬੰਦੇ ਫੋਟੋ ਖਿੱਚਣ ਲਾਉਣੇ ਨੇ ਜੀ ਆਪਾਂ।
ਜੀ, ਜੀ।
ਵੀ ਸਾਡੇ ਪਿੰਡ ਦਾ ਨਾਂ ਹੋਵੇ ਜੀ।
ਕਿਉਂਕਿ ਤੁਸੀਂ ਜਿਹੜਾ ਇਹ ਨਕਸ਼ਾ ਬਣਾਇਆ ਗਿਆ, ਇਹ ਪਹਿਲਾਂ ਵੀ ਕਿਤੇ ਦੇਖ ਕੇ ਆਏ ਹੋ ਜਾਂ ਮਿਸਤਰੀ ਨੇ ਆਪਣੇ ਦਿਮਾਗ ਨਾਲ ਹੀ ਬਣਾਇਆ ਗਿਆ?
ਨਹੀਂ, ਨਹੀਂ, ਨਹੀਂ। ਅਸੀਂ ਮਿਸਤਰੀ ਨੂੰ ਇੱਕ ਕਨਸੈਪਟ ਲਿਆ ਸੀਗਾ ਵੀ ਮੈਂ ਉਹਨੂੰ ਪਹਿਲਾਂ ਕਿਹਾ ਮਿਸਤਰੀ ਨੂੰ, ਪਹਿਲਾਂ ਸਾਡੀ ਇੱਕ ਕਮਰਾ ਬਣਾਉਣ ਦੀ ਸਲਾਹ ਸੀਗੀ। ਜੀ। ਹੌਲੀ ਹੌਲੀ ਜਦੋਂ ਮਨ ਚ ਆਇਆ ਵੀ ਯਾਰ ਇੱਕ ਕੋਰੀਡੋਰ ਦੇ ਦਈਏ, ਧੁੱਪ ਨਹੀਂ ਪਊਗੀ।
ਜੀ, ਜੀ।
ਫਿਰ ਬਸ ਆਪ ਹੀ ਪਰਮਾਤਮਾ ਵੱਲੋਂ ਹੀ ਰੂਪਰੇਖਾ ਬਣਦੀ ਜਾਏਗੀ ਜੀ ਇਸ ਚੀਜ਼ ਦੀ।
ਜੀ, ਜੀ।
ਹਾਂਜੀ, ਹਾਂਜੀ।
ਸਰਪੰਚ ਸਾਹਿਬ, ਅਸੀਂ ਦੇਖ ਰਹੇ ਹਾਂ ਕਿਉਂਕਿ ਜਿਹੜੇ ਪੁਰਾਤਨ, ਜਿਹੜੇ ਪੁਰਾਣੀਆਂ ਇੱਟਾਂ ਨੇਗੀਆਂ, ਛੋਟੀਆਂ ਇੱਟਾਂ, ਜਿਹਨੂੰ ਮਸ਼ਹੂਰ ਇੱਟ ਵੀ ਕਿਹਾ ਜਾਂਦਾ ਹੈਗਾ, ਇਹ ਤੁਸੀਂ ਫਿਰ ਕੱਟ ਵੱਢ ਕੇ ਲਗਾਈ ਨੇ ਕਿ ਮੁੱਲ ਲੈ ਕੇ ਆਏ ਚੀਜ਼ਾਂ ਨੂੰ?
ਨਹੀਂ, ਇਹ ਅਸੀਂ ਪਹਿਲਾਂ ਸਰਚ ਕੀਤੀ ਹੈ ਜੀ, ਨੇੜੇ ਪਿੰਡਾਂ ਸਾਨੂੰ ਕਿਤੇ ਮਿਲੀ ਨਹੀਂ। ਫਿਰ ਕੁਦਰਤੀ ਉਹ ਇੱਕ ਹਵੇਲੀ ਸੀਗੀ, ਉਹਨਾਂ ਨਾਲ ਅਸੀਂ ਕਰ ਲਿਆ ਸਾਰਾ ਰੇਟ ਵਗੈਰਾ ਤੈਅ ਕਰਕੇ।
ਜੀ, ਜੀ।
ਉਹ ਕਹਿੰਦੇ ਵੀ ਤੁਸੀਂ ਉਧੇੜ ਕੇ ਲੈ ਜਾਓ, ਫਿਰ ਅਸੀਂ ਲੇਬਰ ਲਗਾ ਕੇ ਉੱਥੋਂ ਉਧੇੜ ਕੇ ਲੈ ਕੇ ਆਉਂਦੇ ਰਹੇ ਜੀ।
ਤੁਸੀਂ ਦਿਹਾੜੀ ਤੇ ਲਿਆਉਂਦੇ ਰਹੇ ਹੋ ਕਿ ਨਰੇਗਾ ਵਾਲੇ ਤੋਂ ਕੰਮ ਲੈਂਦੇ ਨੇ ਫਿਰ?
ਨਹੀਂ, ਨਹੀਂ, ਸਾਰੇ ਪਿੰਡ ਦੇ ਸਹਿਯੋਗ ਨਾਲ, ਵਿੱਚ ਨਰੇਗਾ ਵੀ ਹੁੰਦੀ ਸੀਗੀ, ਦਿਹਾੜੀ ਵਾਲੇ ਬੰਦੇ ਵੀ ਹੁੰਦੇ ਸੀਗੇ। ਹਾਂਜੀ।
ਤੇ ਜਿਹੜੀਆਂ ਇਹਦੀਆਂ ਕੰਧਾਂ ਨੇ ਬਿਲਕੁਲ ਜਿਹੜਾ ਸਾਰੀ ਇਹੀ ਚਿਣਾਈ ਕੀਤੀ ਹੈ ਕਿ ਪਹਿਲਾਂ ਕੰਧਾਂ ਬਣਾ ਕੇ ਉਧਰ ਦੂਜੀਆਂ ਇੱਟਾਂ ਲਗਾਈਆਂ ਨੇ?
ਨਹੀਂ, ਪਹਿਲਾਂ ਸਾਰਾ ਮਤਲਬ ਕਿ ਆਪਣੀ ਜਿਹੜੀ ਵੱਡੀ ਇੱਟ ਹੁੰਦੀ ਆ, ਉਹਦੇ ਨਾਲ ਚਿਣਾਈ ਹੋਈ ਹੈ ਸਾਰੇ ਸਟਰਕਚਰ ਦੀ। ਜੀ। ਫਿਰ ਉਦੋਂ ਅੱਗੇ ਫਿਰ ਵੱਖਰਾ ਮਿਸਤਰੀ ਕਰਕੇ ਸਾਰਾ ਹੋਇਆ ਜੀ ਕੰਮ ਇਹ।
ਕਿਉਂਕਿ ਜਿਹੜੇ ਆਪਣੇ ਪੰਜਾਬੀ ਭਾਈਚਾਰਾ ਹੈ, ਪੰਜਾਬੀ ਮਿਸਤਰੀ ਨੇ, ਉਹ ਕੰਮ ਘੱਟ ਕਰਦੇ ਹੈਗੇ। ਇਹਦੇ ਲਈ ਤੁਸੀਂ ਕਾਰੀਗਰ ਬਈਆ ਲੈ ਕੇ ਕਿ ਪੰਜਾਬੀ ਨੇ ਕੰਮ ਕੀਤਾ ਸਾਰਾ?
ਨਹੀਂ, ਹੈ ਤਾਂ ਪੰਜਾਬੀ ਸੀ, ਪਰ ਹੱਥ ਦੀ ਸਫਾਈ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਰਹੇ ਹੋ।
ਜੀ ਸਰ।
ਤੇ ਮਤਲਬ ਕਿ ਇੱਕ ਦਿਲ ਨੂੰ ਰੋਕਣ ਵਾਲੀ ਗੱਲ ਆ ਵੀ ਜਦੋਂ ਕੰਮ ਦੇਖੋ ਘੱਟ ਨਿਬੜਦਾ ਜੀ।
ਜੀ।
ਹੁਣ ਦੋ ਮਿਸਤਰੀ ਸੀਗੇ, 2000 ਰੁਪਏ ਉਹਨਾਂ ਦਾ ਸੀ, ਤਿੰਨ ਮਜ਼ਦੂਰ ਹੁੰਦੇ ਸੀਗੇ।
ਜੀ।
ਡੇਲੀ ਦਾ 3500 ਰੁਪਏ ਲੱਗਦਾ ਸੀ। ਜਦੋਂ ਮੈਂ ਆ ਕੇ ਦੇਖਦਾ ਵੀ ਯਾਰ ਨਿਬੜੀ ਕੁਛ ਨਹੀਂ ਹੈਗਾ ਕੰਮ।
ਜੀ, ਜੀ।
ਤੇ ਵੀ ਦਿਲ ਫੜ ਕੇ ਕੰਮ ਕਰਨ ਵਾਲੇ ਪੈਂਦੇ ਨੇ ਜੀ ਇਹ।
ਸਰਪੰਚ ਸਾਹਿਬ, ਕਿੰਨਾ ਕੁ ਖਰਚਾ ਆ ਗਿਆ ਇਹਦੇ ਉੱਪਰ?
ਇਹਨਾਂ ਦੋਨਾਂ ਚੀਜ਼ਾਂ ਤੇ ਜੀ, ਗੇਟ ਤੇ ਬੱਸ ਅੱਡੇ ਤੇ ਸਾਡਾ 20 ਕੁ ਲੱਖ ਦੇ ਨੇੜੇ ਤੇੜੇ ਐਸਟੀਮੇਟ ਹੈਗਾ ਜੀ।
ਕਿਉਂਕਿ ਤੁਸੀਂ 20 ਲੱਖ ਰੁਪਇਆ ਇਹਨਾਂ ਚੀਜ਼ਾਂ ਦੇ ਉੱਪਰ ਲਗਾ ਦਿੱਤਾ, ਕਿਉਂਕਿ ਸਰਕਾਰ ਵੀ ਇਹਨਾਂ ਚੀਜ਼ਾਂ ਨੂੰ, ਕਈ ਚੀਜ਼ਾਂ ਨੂੰ ਮਨਜ਼ੂਰੀ ਨਹੀਂ ਦਿੰਦੀ ਹੈਗੀ, ਤੇ ਹੋਰ ਨੂੰ ਹੈਲਪ ਕੀਤੀ ਜਾਂ ਤੁਸੀਂ ਗ੍ਰਾਂਟ ਦੇ ਵਿੱਚ ਸਹੀ?
ਇਹਦੇ 'ਚ ਜੀ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ। ਸਾਡੇ ਮਤਲਬ ਕਿ ਦੋ NRI ਵੀਰ ਸੀ, ਉਹਨਾਂ ਦਾ ਵੀ ਤੇ ਵੀ ਪਿੰਡ ਨੇ ਸਾਰਿਆਂ ਨੇ ਸਹਿਯੋਗ ਕਰਕੇ ਜਿਹੜਾ ਕੁਝ ਸਾਤੋਂ ਗ੍ਰਾਂਟ ਚੋਂ ਬਣ ਪਾਇਆ ਸੀ ਗ੍ਰਾਂਟ ਚੋਂ ਕਰਿਆ, ਜੋ ਸਾਤੋਂ ਕੁਝ ਸਹਿਯੋਗ ਨਾਲ ਕਰਨ ਵਾਲੀਆਂ ਚੀਜ਼ਾਂ ਸੀਗੀਆਂ ਉਹ ਸਹਿਯੋਗ ਨਾਲ ਕੀਤੀਆਂ ਜੀ। ਹਾਂਜੀ।
ਕਿਉਂਕਿ ਸਰਪੰਚ ਸਾਹਿਬ, ਤੁਸੀਂ ਦੇਖਿਆ ਸੀ ਸਾਹਮਣੇ ਜਦੋਂ ਜਾਂਦੇ ਨਾ ਪਿੰਡ ਨੂੰ ਜਾਂਦੇ ਹੈਗੇ, ਉੱਥੇ ਵੀ ਬਹੁਤ ਸਾਰੇ ਹਰੇ ਬਾਈ ਦੇ ਲਈ ਬੂਟੇ ਲਗਾਏ ਗਏ ਨੇ। ਇਹ ਵੀ ਤੁਸੀਂ ਬਹੁਤ ਵੱਡੀ ਇੱਕ ਵਧੀਆ ਗੱਲ ਹੈਗੀ, ਤੇ ਇਹਦੇ ਲਈ ਕਿੰਨਾ ਕੁ ਖਰਚਾ ਆ ਗਿਆ, ਕਿੰਨਾ ਕੁ ਕੰਮ ਅੱਜ ਅੱਗੇ ਹੋ ਰਿਹਾ ਹੈਗਾ?
ਇਹ ਜਿਹੜੇ ਬੂਟੇ ਲਗਾਏ ਗਏ ਆ ਜੀ, ਇਹ ਸਾਰੇ NRI ਭਰਾਵਾਂ ਦਾ ਸਹਿਯੋਗ ਹੈ ਜੀ। ਜਿਵੇਂ ਸਾਡੇ ਸਾਰੇ ਪਿੰਡ ਦੇ ਜਿੰਨੇ ਵੀ NRI ਨੇ, ਉਹਨਾਂ ਨੇ ਸਾਰੇ ਬੂਟੇ ਦਾ ਜ਼ਿੰਮਾ ਚੁੱਕਿਆ ਜੀ। ਵੀ ਜਿੱਥੇ ਵੀ ਆਪਾਂ ਕਹੀਏ ਖੜਾਈਏ ਖੜੇ ਨੇ ਜੀ, ਸਾਰਾ ਪਿੰਡ ਨੇ ਸਾਥ ਦਿੱਤਾ ਜੀ ਪੂਰਾ, ਤਾਂ ਇਹ ਚੀਜ਼ਾਂ ਬਣ ਸਕੀਆਂ ਨੇ। ਇਕੱਲੇ ਬੰਦੇ ਦੇ ਤਾਂ ਵੱਸ ਦਾ ਕੰਮ ਹੈ ਨਹੀਂ ਗਾ ਜੀ ਇਹ। ਹਾਂਜੀ।
ਸਰਪੰਚ ਸਾਹਿਬ, ਦੁਬਾਰਾ ਫਿਰ ਕਿਉਂਕਿ ਚੋਣਾਂ ਆ ਰਹੀਆਂ ਨੇ, ਦੁਬਾਰਾ ਥੋੜੀ ਮਨ 'ਚ ਇੱਛਾ ਹੈ ਕਿ ਵੀ ਹੋਰ ਕੰਮ ਕਰ ਲਈਏ, ਦੁਬਾਰਾ ਫਿਰ ਚੋਣ ਲੜਨ ਦੀ ਸੰਭਾਵਨਾ ਕੋਈ?
ਨਹੀਂ, ਚਲੋ ਹਾਲੇ ਤਾਂ ਇਹੀ ਇਨਿੰਗ ਬਾਕੀ ਹੈ ਜੀ। ਬਾਕੀ ਜਿਵੇਂ ਵੀ ਲੋਕਾਂ ਦਾ ਰੁਝਾਨ ਹੋਊਗਾ, ਸੇਵਾ ਕਰਨ ਦਾ ਮੌਕਾ ਮਿਲੇ ਤਾਂ ਦੇਖਾਂਗੇ ਜੀ, ਜਿਵੇਂ ਵੀ ਹੈਗਾ। ਪਰ ਆਪਣੇ ਅੰਦਰ ਹਮੇਸ਼ਾ ਹੈਗਾ ਜੀ, ਅੱਜ ਸਰਪੰਚ ਹੈਗੇ ਆ ਜਾਂ ਨਹੀਂ ਹੈਗੇ, ਮੇਰੇ ਘਰ ਦੇ ਦਰਵਾਜ਼ੇ ਲੋਕਾਂ ਲਈ ਅੱਜ ਵੀ ਖੁੱਲੇ ਨੇ, ਕੱਲ ਵੀ ਖੁੱਲੇ ਰਹਿਣਗੇ ਜੀ। ਜੋ ਅੱਜ ਹੈ ਉਹ ਕੱਲ ਵੀ ਰਹੂਗਾ ਜੀ, ਉਹਦੇ 'ਚ ਕੋਈ ਬਦਲਾਅ ਨਹੀਂ।
ਇਦਾਂ ਦੀ ਵਿਰਾਸਤੀ ਚੀਜ਼ਾਂ ਕੋਈ ਪਿੰਡ ਦੇ ਵਿੱਚ ਬਣਾਈ ਹੋਣ ਤੁਸੀਂ ਨੇ?
ਅਸੀਂ ਇੱਕ ਤਾਂ ਸ਼ਮਸ਼ਾਨ ਘਾਟ ਬਣਾਏ ਨੇ ਜੀ, ਤੁਸੀਂ ਜਾ ਕੇ ਦੇਖੋ, ਉਹ ਵੀ ਇਹਦੇ ਵਰਗੀ ਚੀਜ਼ ਆ। ਤੇ ਇੱਕ ਟ੍ਰੀਟਮੈਂਟ ਪਲਾਂਟ ਲਾਇਆ 49 ਲੱਖ ਰੁਪਏ ਦਾ, ਇੱਕ ਛੱਪੜ ਪੱਕਾ ਕੀਤਾ, ਉਹਦੇ 'ਚ ਲੇਕ ਟਾਈਪ ਬਣਾ ਰਹੇ ਆ, ਬੋਟਿੰਗ ਵਗੈਰਾ ਸਿਸਟਮ ਰੱਖ ਕੇ 40 ਲੱਖ ਦੀ ਲਾਗਤ ਨਾਲ, ਤੇ 40 ਤੋਂ 42 ਲੱਖ ਰੁਪਏ ਸਕੂਲ 'ਚ ਲਗਾ ਰਹੇ ਹਾਂ ਜੀ। ਬਾਕੀ ਗਲੀਆਂ ਨਾਲੇ ਤਾਂ ਤੁਹਾਨੂੰ ਪਤਾ ਬਣਦੀ ਰਹਿੰਦੀਆਂ ਨੇ ਜੀ ਇਹ ਚੀਜ਼ਾਂ ਦਾ, ਜਿਹੜੇ ਮੇਨ ਕੰਮ, ਮੋਟੇ ਕੰਮ ਨੇ ਜੀ।
ਕਿਉਂਕਿ ਗਲੀਆਂ ਨਾਲੀਆਂ ਤਾਂ ਬਹੁਤ ਲੰਮਾ ਸਮਾਂ ਹੋ ਗਿਆ, 70 ਸਾਲ ਹੋ ਗਏ, ਢਾਤੀਆਂ ਬਣਾਤੀਆਂ, ਦੁਬਾਰਾ ਇਹੀ ਕੰਮ ਚੱਲਦਾ ਰਿਹਾ। ਸੀਵਰੇਜ ਦਾ ਪਲਾਂਟ ਵੀ ਕੋਈ ਲੈ ਕੇ ਆਏ ਤੁਸੀਂ?
ਹਾਂਜੀ, ਸੀਵਰੇਜ ਸਾਡੇ ਪਹਿਲਾਂ ਪਿਆ ਹੋਇਆ ਸੀਗਾ ਜੀ, ਤੇ ਉਹਦੇ ਨਾਲ ਹੀ ਅਸੀਂ ਜੋੜ ਕੇ ਬਾਕੀ ਪਿੰਡ ਦੀ ਨਿਕਾਸੀ ਉਹਦੇ ਥਰੂ ਕਰਤੀ। ਪਹਿਲਾਂ ਨਿਕਾਸੀ ਨਹੀਂ ਸੀ ਉਹਦੇ ਥਰੂ, ਉਹ ਪਹਿਲਾਂ ਪਾਈਪ ਪਈ ਹੋਈ ਸੀਗੀ। ਹਾਂਜੀ।
ਕਿੰਨੇ ਕੁ ਗ੍ਰਾਂਟ ਆ ਗਈਆਂ ਤੁਹਾਡੇ, ਕਿੰਨਾ ਕੁ ਪੈਸਾ ਲੱਗ ਚੁੱਕਾ, ਕਿੰਨਾ ਕੁ ਰਹਿੰਦਾ ਹੈ ਜੀ?
ਜੀ, ਤਕਰੀਬਨ ਪੈਸਾ ਤਾਂ ਜੀ ਚਲੋ ਪਹਿਲਾਂ ਕਾਂਗਰਸ ਸਰਕਾਰ 'ਚ ਵੀ ਆਇਆ, ਫਿਰ ਸਾਨੂੰ ਆਪਣੇ ਵਿੱਤ ਮੰਤਰੀ ਜੀ ਹਰਪਾਲ ਸਿੰਘ ਚੀਮਾ ਜੀ, ਇਹਨਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ ਜੀ। ਇਹਨਾਂ ਦੇ ਕਾਰਜਕਾਲ 'ਚ ਹੀ ਸਾਰੇ ਪ੍ਰੋਜੈਕਟ ਮਤਲਬ ਕਿ ਜਿਹੜੇ ਸੀਗੇ ਉਹ ਬਣੇ ਨੇ ਜੀ। ਹਾਂਜੀ।
ਤੇ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿੰਨਾ ਸੁੰਦਰ ਜਿਹੜਾ ਬੱਸ ਸਟੈਂਡ ਬਣਾਇਆ ਗਿਆ। ਪਿੱਛੇ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਕਿਉਂਕਿ ਜਿਹੜਾ ਪਿੰਡ ਨੂੰ ਜਾਣ ਦੇ ਲਈ ਰਸਤਾ ਤੇ ਡਿਉਢੀ ਬਣਾਈ ਗਈ ਹੈ। ਹੋਰ ਵੀ ਪਿੰਡ ਦੇ ਵਿੱਚੋਂ ਕਾਫੀ ਸਾਰੇ ਇੱਥੇ ਨੌਜਵਾਨ ਇੱਥੇ ਸਾਡੇ ਕੋਲ ਮੌਜੂਦ ਨੇ। ਕੀ ਨਾਮ ਆ ਆਪ ਜੀ ਦਾ?
ਮੇਰਾ ਨਾਮ ਗੁਰਜੀਵਨ ਸਿੰਘ ਹੈ ਜੀ।
ਤੇ ਕਿਉਂਕਿ ਸਰਪੰਚ ਸਾਹਿਬ ਨੇ ਜਿਹੜੀ ਇਹ ਬੱਸ ਸਟੈਂਡ ਬਣਾਇਆ ਗਿਆ, ਬੜਾ ਸੁੰਦਰ ਬੱਸ ਸਟੈਂਡ ਹੈਗਾ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹਦੇ ਬਾਰੇ ਬਹੁਤ ਵਧੀਆ ਚੀਜ਼ ਬਣਾਈ ਹੈ ਜੀ ਸਰਪੰਚ ਸਾਹਿਬ ਨੇ, ਪੰਚਾਇਤ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਤੇ ਮੈਨੂੰ ਲੱਗਦਾ ਵੀ ਪੰਜਾਬ 'ਚ ਪਹਿਲਾਂ ਹੀ ਬਣਿਆ ਹੋਣਾ। ਬਟ ਇੱਕ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਪੰਜਾਬ ਸਰਕਾਰ ਦਾ ਨਾ ਕੋਈ ਨੁਮਾਇੰਦਾ ਤੇ ਨਾ ਕੋਈ MLA, ਨਾ ਕੋਈ ਮੰਤਰੀ ਹਾਲੇ ਤੱਕ ਉਹਨਾਂ ਨੇ ਅਪਰੋਚ ਨਹੀਂ ਕੀਤੀ, ਤੇ ਵੀ ਉਹਨਾਂ ਨੂੰ ਅਪਰੋਚ ਕਰਕੇ ਨਾ ਉਹਨਾਂ ਨੂੰ ਵੀ ਮਾਣ ਸਨਮਾਨ ਸਰਪੰਚ ਸਾਹਿਬ ਦਾ ਕਰਨਾ ਚਾਹੀਦਾ।
ਜੀ,
ਇਹ ਸਾਡੀ ਅਜੇ ਆਵਾਜ਼ ਤੁਸੀਂ ਪਹੁੰਚਾਓ ਮੁੱਖ ਮੰਤਰੀ ਸਾਹਿਬ ਤੱਕ।
ਤੇ ਕਾਫੀ ਪਿੰਡਾਂ ਦੇ ਵਿੱਚੋਂ ਆਏ ਨੇਗੇ ਇਹ ਨਕਸ਼ਾ ਦੇਖਣ ਦੇ, ਕਿ ਪਿੰਡਾਂ ਦੇ ਵਿੱਚ ਮਾਹੌਲ ਇੱਦਾਂ ਦਾ ਹੁੰਦਾ ਹੈ ਵੀ ਸਾਡੇ ਪਿੰਡ ਵੀ ਬਣਾਇਆ ਜਾਵੇ। ਕੀ ਨਾਮ ਆਪ ਜੀ ਦੇ, ਕਿੱਥੋਂ ਆਏ ਤੁਸੀਂ?
ਜ਼ਿਲ੍ਹਾ ਕੈਥਲ ਜੀ, ਪਿੰਡ ਕੱਚੀ ਬਸੌਲਾ ਜੀ।
ਇਹ ਤੁਸੀਂ ਪਹਿਲਾਂ ਵੀ ਇੱਥੇ ਲੰਘਦੇ ਹੋਵੋਗੇ, ਪਹਿਲਾਂ ਵੀ ਦੇਖ ਕੇ ਗਏ ਹੋ, ਅੱਜ ਤੁਸੀਂ ਦੇਖਣ ਆਏ ਤੁਸੀਂ?
ਪਹਿਲਾਂ ਵੀ ਦੋ ਚਾਰ ਵਾਰੀ ਲੰਘੇ, ਪਹਿਲਾਂ ਇਹ ਚੀਜ਼ ਹੈ ਨਹੀਂ ਸੀ, ਚੀਜ਼ ਹੀ ਹੁਣੇ ਦੇਖਣ ਨੂੰ ਮਿਲੀ ਆ।
ਕਿੱਦਾਂ ਦਾ ਲੱਗਿਆ ਤੁਹਾਨੂੰ ਦੇਖ ਕੇ ਤੁਹਾਨੂੰ?
ਬਹੁਤ ਜ਼ਿਆਦਾ ਵਧੀਆ ਜੀ।
ਤੇ ਤੁਹਾਨੂੰ ਕਿਵੇਂ ਲੱਗਦਾ ਕਿ ਤੁਸੀਂ ਪਿੰਡ ਦੇ ਵਿੱਚ, ਕਿਉਂਕਿ ਮੈਂ ਗੱਲਾਂ ਸੁਣੀਆਂ ਤੁਹਾਡੀਆਂ ਕਿ ਪਿੰਡ 'ਚ ਬਣਾਉਣ ਦੇ ਲਈ ਤੇ ਤੁਹਾਨੂੰ ਮਨ ਬਣਾਇਆ ਗਿਆ, ਹੁਣ ਸਰਪੰਚੀ ਤੁਹਾਡੇ ਘਰ ਆ ਗਈ, ਮਨ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਵੀ ਬਣਾ ਦੇਣਾ?
ਨਹੀਂ, ਬਹੁਤ ਬਹੁਤ ਵਧੀਆ, ਗੌਰਮੈਂਟ ਸਰਕਾਰ ਕੋ ਸੰਯੋਗ ਦੇ, ਕੁਛ ਆਪਦੇ ਪਿੰਡ ਦੇ ਨਗਰ ਦੇ ਸੰਯੋਗ ਨਾਲ ਇਹ ਚੀਜ਼ ਜ਼ਰੂਰ ਬਣਾਵਾਂਗੇ ਅਸੀਂ।
ਕਿੱਦਾਂ ਦੇ ਲੱਗੇ ਇੱਥੇ ਆ ਕੇ, ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਪੁਰਾਣੀਆਂ ਯਾਦਾਂ ਜਿਹੜੀਆਂ, ਸਭ ਤੋਂ ਮੇਨ ਚੀਜ਼ ਤਾਂ ਹੈ ਜਿਹੜੀਆਂ ਪੁਰਾਣੀਆਂ ਯਾਦਾਂ, ਪੁਰਾਣੀਆਂ ਯਾਦਾਂ ਲੱਭਦੀਆਂ ਨਹੀਂ ਹੈ।
ਸਰਪੰਚ ਸਾਹਿਬ ਨੂੰ ਕੀ ਕਹੋਗੇ ਤੁਸੀਂ?
ਸਰਪੰਚ ਸਾਹਿਬ ਨੂੰ, ਬੇਟੇ ਨੂੰ ਕਹਾਂ ਵੀ ਆਹ ਚੀਜ਼ ਜਿਹੜੀ ਇਹ ਚੀਜ਼ ਬਣਾਉਣ ਵਾਲੀ ਆ, ਕੰਮ ਹੀ ਕਰਨ ਵਾਲਾ ਜ਼ਰੂਰੀ।
ਇੱਥੋਂ ਦੇ ਸਰਪੰਚ ਸਾਹਿਬ ਨੂੰ ਵਧਾਈਆਂ ਜੀ ਇਹ ਕੰਮ ਕਰਨ ਤੇ।
ਬਹੁਤ ਬਹੁਤ ਵਧਾਈਆਂ ਜੀ ਨਗਰ ਨੂੰ।
ਹਾਂਜੀ, ਬਹੁਤ ਬਹੁਤ
ਇਹ ਬਹੁਤ ਵਧੀਆ ਚੀਜ਼ ਬਣੀ ਆ ਜੀ।
ਇਹ ਜਿਹੜੀਆਂ ਚੀਜ਼ਾਂ ਦੇਖੋ, ਇਹ ਚੀਜ਼ਾਂ ਹੁੰਦੀਆਂ ਜਿਹੜੀਆਂ ਜੀ, ਇਹ ਸੋਚ ਸਮਝ ਨਾਲ ਬਣਦੀਆਂ।
ਅਸੀਂ ਜੇ ਸਾਡੇ
ਇੱਕ ਇਹ ਸਭ ਤੋਂ ਪਹਿਲੀ ਗੱਲ ਇਹ ਆ ਵੀ ਆਪਣੀ ਜੇਬ ਨਾ ਹਰੀ ਕਰਕੇ ਤੇ ਜੇਬ ਚੋਂ ਖਰਚ ਕਰਕੇ ਬਣਦੀਆਂ ਜੀ। ਇਹ ਸਭ ਤੋਂ ਵੱਡੀ ਗੱਲ ਸਰਪੰਚ ਸਾਹਿਬ ਨੂੰ ਇਸੇ ਗੱਲ ਦੀਆਂ ਵਧਾਈਆਂ ਵੀ ਜਿਨ੍ਹਾਂ ਨੇ ਜੇਬ ਚੋਂ ਖਰਚ ਕਰਕੇ ਵੀ ਕੰਮ ਕਰਵਾਇਆ।
ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿੱਥੇ ਕਿੱਥੋਂ ਆ ਕੇ ਲੋਕ ਦੇਖ ਰਹੇ, ਬੜਾ ਸੁੰਦਰ ਹੈ। ਜਦੋਂ ਅਸੀਂ ਮੈਂ ਦੁਬਾਰਾ ਫਿਰ ਕਹਿਣਾ, ਜਦੋਂ ਦਿੱਲੀ ਨੈਸ਼ਨਲ ਹਾਈਵੇ ਤੇ ਲੰਘਦੇ ਨਾ, ਬੱਸ ਸਟੈਂਡ ਤੁਸੀਂ ਦੇਖੋ ਤੂਰ ਬੰਜਾਰੇ ਦਾ, ਕਿਸੇ ਦਿਨ ਪਿੰਡ ਦਾ ਨਾਮ ਵੀ ਸੁਣਦੇ ਪਿੰਡ ਦਾ ਪਤਾ ਨਹੀਂ ਲੱਗਦਾ ਸੀ, ਪਰ ਅੱਜ ਜਿਹੜਾ ਪਿੰਡ ਹੈ ਉੱਭਰ ਕੇ ਅੱਗੇ ਆ ਚੁੱਕਿਆ ਹੈਗਾ ਕਿ ਸੰਗਰੂਰ ਜ਼ਿਲ੍ਹੇ ਦਾ ਪਿੰਡ ਇਹ ਹੈਗਾ। ਜਦੋਂ ਅਸੀਂ ਲੰਘਾਂਗੇ ਇੱਥੇ ਤੁਹਾਨੂੰ ਪਤਾ ਲੱਗ ਜਾਏਗਾ ਤੂਰ ਬੰਜਾਰਾ ਆ ਚੁੱਕਿਆ। ਇਸੇ ਤੇਰੀ ਨਵੀਆਂ ਤਾਜ਼ਾ ਖਬਰ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਇਜਾਜ਼ਤ ਦਿਓ, ਧੰਨਵਾਦ ਜੀ।